ਵਿਛੁੰਨਿਆ, ਪ੍ਰਭ ਮੇਲੇ ਚੀਰੀ ਵਿਛੁੰਨਿਆ।
ਪ੍ਰਭ ਮੇਲੇ ਚੀਰ ਵਿਛੁੰਨਿਆ, ਪ੍ਰਭ ਮੇਲੇ ਚੀਰ ਵਿਛੁੰਨਿਆ।
ਪ੍ਰਭ ਮੇਲੇ ਚੀਰੀ ਵਿਛੁੰਨਿਆ, ਪ੍ਰਭ ਮੇਲੇ ਚੀਰੀ ਵਿੱਚ।
ਰਵੋ ਗੋਬਿੰਦ ਰਵਣ ਜੋਗ, ਤੁਮ ਰਵੋ ਗੋਬਿੰਦ ਰਵਣ ਜੋਗ।
ਤੁਮ ਰਵੋ ਗੋਬਿੰਦੇ ਰਵਣ ਜੋਗ, ਤੁਮ ਰਵੋ ਗੋਬਿੰਦੇ ਰਵਣ ਜੋਗ।
ਰਵੋ ਗੋਬਿੰਦ ਰਵਣ ਜੋਗ, ਤੁਮ ਰਵੋ ਗੋਬਿੰਦ ਰਵਣ ਜੋਗ।
ਤੁਮ ਰਵੋ ਗੋਬਿੰਦੇ ਰਵਣ ਜੋਗ, ਤੁਮ ਰਵੋ ਗੋਬਿੰਦੇ ਰਵਣ ਜੋਗ।
ਚਿਤ ਰਵਿਐ ਸੁਖ ਸਹਿਜ ਭੋਗ, ਚਿਤ ਰਵਿਐ ਸੁਖ ਸਹਿਜ ਭੋਗ।
ਚਿਤ ਰਵਿਐ ਸੁਖ ਸਹਿਜ ਭੋਗ, ਚਿਤ ਰਵਿਐ ਸੁਖ ਸਹਿਜ ਭੋਗ।
ਚਿਤ ਰਵਿਐ ਸੁਖ ਸਹਿਜ ਭੋਗ, ਚਿਤ ਰਵਿਐ ਸੁਖ ਸਹਿਜ ਭੋਗ।
ਚਿਤ ਰਵਿਐ ਸੁਖ ਸਹਿਜ ਭੋਗ, ਚਿਤ ਰਵਿਐ ਸੁਖ ਸਹਿਜ ਭੋਗ।
ਕਰ ਕਿਰਪਾ ਨਦਰ ਨਿਹਾਲਿਆ, ਕਰ ਕਿਰਪਾ ਨਦਰ ਨਿਹਾਲਿਆ।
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 ਆਪਣਾ ਦਾਸ ਆਪ ਸਮਾਲਿਆ, ਆਪਣਾ ਦਾਸ ਆਪ ਸਮਾਲਿਆ।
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 ਸੇਜ ਸੁਹਾਵੀ ਰਸ ਬਣੀ, ਸੇਜ ਸੁਹਾਵੀ ਰਸ ਬਣੀ।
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 ਮੇਰਾ ਗੁਣ ਅਵਗੁਣ ਨਾ ਵਿਚਾਰਿਆ, ਮੇਰਾ ਗੁਣ ਅਵਗੁਣ ਨਾ ਵਿਚਾਰਿਆ।
ਮਿਲ ਮੇਰਾ ਗੁਣ ਅਵਗਣ ਨਾ ਵਿਚਾਰਿਆ, ਮੇਰਾ ਗੁਣ ਅਵਗਣ ਨਾ ਵਿਚਾਰਿਆ।
ਆਏ ਮੇਲੇ ਪ੍ਰਭ ਸੁਖ ਧਣੀ, ਆਏ ਮੇਲੇ ਪ੍ਰਭ ਸੁਖ ਧਣੀ।
ਆਏ ਮੇਲੇ ਪ੍ਰਭ ਸੁਖ ਤਨੀ, ਆਏ ਮੇਲੇ ਪ੍ਰਭ ਸੁਖ ਤਨੇ।
ਆਏ ਮੇਲੇ ਪ੍ਰਭ ਸੁਖ ਧਣੀ, ਆਏ ਮੇਲੇ ਪ੍ਰਭ ਸੁਖ ਧਣੀ।
ਆਏ ਮੇਲੇ ਪ੍ਰਭ ਸੁਖ ਤਨੀ, ਆਏ ਮੇਲੇ ਪ੍ਰਭ ਸੁਖ ਤਨੇ।
ਮੇਰਾ ਗੁਣ ਅਵਗੁਣ ਨਾ ਵਿਚਾਰਿਆ, ਮੇਰਾ ਗੁਣ ਅਵਗੁਣ ਨਾ ਵਿਚਾਰਿਆ।
ਮੇਰਾ ਗੁਣ ਅਵਗਣ ਨਾ ਵਿਚਾਰਿਆ, ਮੇਰਾ ਗੁਣ ਅਵਗਣ ਨਾ ਵਿਚਾਰਿਆ।
ਪ੍ਰਭ ਨਾਨਕ ਚਰਨ ਪੂਜਾਰਿਆ, ਪ੍ਰਭ ਨਾਨਕ ਚਰਨ ਪੂਜਾਰਿਆ।
ਪ੍ਰਭ ਨਾਨਕ ਚਰਨ ਪੂਜਾਰਿਆ, ਪ੍ਰਭ ਨਾਨਕ ਚਰਨ ਪੂਜਾਰਿਆ।
ਸੇਜ ਸੁਹਾਵੀ ਰਸ ਬਣੀ, ਸੇਜ ਸੁਹਾਵੀ ਰਸ ਬਣੀ।
ਸੇਜ ਸੁਹਾਵੀ ਰਸ ਬਣੀ, ਸੇਜ ਸੁਹਾਵੀ ਰਸ ਬਣੀ।
ਆਹੇ
ਮਿਲੇ ਪ੍ਰਭ ਸੁਖ ਤਨੇ, ਆਏ ਮੇਲੇ ਪ੍ਰਭ ਸੁਖ ਤਨੇ। ਆਏ ਮੇਲੇ ਪ੍ਰਭ ਸੁਖ ਤਨੀ, ਆਏ ਮੇਲੇ ਪ੍ਰਭ ਸੁਖ ਤਨੀ।
ਮੇਰਾ ਗੁਣ ਅਵਗੁਣ ਨਾ ਵਿਚਾਰਿਆ, ਮੇਰਾ ਗੁਣ ਅਵਗੁਣ ਨਾ ਵਿਚਾਰਿਆ।
ਮੇਰਾ ਗੁਣ ਅਵਗਣ ਨਾ ਵਿਚਾਰਿਆ, ਮੇਰਾ ਗੁਣ ਅਵਗਣ ਨਾ ਵਿਚਾਰਿਆ।
ਪ੍ਰਭ ਨਾਨਕ ਚਰਨ ਪੂਜਾਰਿਆ, ਪ੍ਰਭ ਨਾਨਕ ਚਰਨ ਪੂਜਾਰਿਆ।
ਪ੍ਰਭ ਨਾਨਕ ਚਰਨ ਪੂਜਾਰਿਆ, ਪ੍ਰਭ ਨਾਨਕ ਚਰਨ ਪੂਜਾਰਿਆ।
ਕਰ ਕਿਰਪਾ ਨਜ਼ਰ ਨਿਹਾਲਿਆ, ਕਰ ਕਿਰਪਾ ਨਜ਼ਰ ਨਿਹਾਲਿਆ।
ਕਰ ਕਿਰਪਾ ਨਦਰ ਨਿਹਾਲਿਆ, ਕਰ ਕਿਰਪਾ ਨਦਰ ਨਿਹਾਲਿਆ।
ਆਪਣਾ ਦਾਸ ਆਪ ਨਿਹਾਲਿਆ, ਆਪਣਾ ਦਾਸ ਆਪ ਸੰਭਾਲਿਆ।
ਆਪਣਾ ਦਾਸ ਆਪ ਸੰਭਾਲਿਆ, ਆਪਣਾ ਦਾਸ ਆਪ ਸੰਭਾਲਿਆ।
ਨਾਨਕ ਲਾਲ ਲਾਲ ਹੈ, ਨਾਨਕ ਲਾਲ ਲਾਲ।
ਨਾਨਕ ਲਾਲੋ ਲਾਲ, ਨਾਨਕ ਲਾਲੋ ਲਾਲ।
ਰੰਗ ਲਾਗਾ ਲਾਲ ਦੇਵਾ, ਰੰਗ ਲਾਗਾ ਅਤ ਲਾਲ ਦੇਵਾ।
ਰੰਗ ਲਾਗਾ ਲਾਲ ਦੇਵ, ਰੰਗ ਲਾਗਾ ਲਾਲ ਦੇਵ।
ਕਰ ਕਿਰਪਾ ਨਦਰ ਨਿਹਾਲਿਆ, ਕਰ ਕਿਰਪਾ ਨਦਰ ਨਿਹਾਲਿਆ।
ਕਰ ਕਿਰਪਾ ਨਦਰ ਨਿਹਾਲਿਆ, ਕਰ ਕਿਰਪਾ ਨਦਰ ਨਿਹਾਲਿਆ।
ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਦੀਦਾਈ। ਹਰ ਨਾਮ ਮੰਤਰ ਤੜਾਇਦਾ, ਕੱਟੇ ਹਉਮੈ ਰੋਗ।
ਨਾਨਕ ਸਤਿਗੁਰ ਦੀਨਾ ਮਿਲਾਇਆ, ਜਿਨਾ ਧੁਰੇ ਪਾਇਆ ਸੰਜੋਗ।
ਚਲਾਂਗੇ ਓਟ ਨਾਮ ਜਪ ਨਿਸਬਾਸਰਿਆ ਰਾਗ।
ਆਰਾ ਤੁਝੇ ਨਾ ਵਿਆਪੇ, ਨਾਨਕ ਮੇਟੇ ਉਪਾਧੀ।
ਸੁਖੀ ਬਸੇ ਮਸਕੀਨੀਆਂ, ਆਪਣੀ ਵਾਰ ਗਲੇ।
ਬੋਦੇ ਬੋਦੇ ਹੰਕਾਰੀਆ।
ਨਾਨਕ ਗਰਭ ਗਲੇ।
ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਇ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸਾ ਪੁਰਸਾ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ, ਘਰ ਪਹਿਲਾ, ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਭ ਜਗ ਜਿਨਹਿ ਉਪਾਇਆ ਭਾਈ, ਕਰਨ ਕਾਰਨ ਸਮਰੱਥ। ਜੀਉ ਪਿੰਡ ਜਿਨ ਸਾਜਿਆ ਭਾਈ, ਦੇ ਕਰ ਆਪਣੀ ਵਥ। ਸਭ ਜਗ ਜਿਨਹਿ ਉਪਾਇਆ ਭਾਈ, ਕਰਨ ਕਾਰਨ ਸਮਰੱਥ।
ਜੀਉ ਪਿੰਡ ਜਿਨ ਸਾਜਿਆ ਭਾਈ, ਦੇ ਕਰ ਆਪਣੀ ਵਥ। ਕਿਨ ਕਹੀਐ ਕਿਉ ਦੇਖੀਐ ਭਾਈ। ਕਰਤਾ ਏਕ ਅਕਥ, ਗੁਰ ਗੋਬਿੰਦ ਸਾਲਾਹੀਆ ਭਾਈ। ਜਿਸ ਤੇ ਜਾਪੈ ਤਥ, ਮੇਰੇ ਮਨ ਜਪੀਐ ਹਰ ਭਗਵੰਤਾ। ਨਾਮ ਦਾਨ ਦੇ ਜਨ ਆਪਣੇ, ਦੂਖ ਦਰਦ ਕਾ ਹੰਤਾ। ਰਹਾਉ। ਜਾ ਕੈ ਘਰ ਸਭ ਕਿਛ ਹੈ ਭਾਈ, ਨਾਉ ਨਿਧ ਭਰੇ ਭੰਡਾਰ। ਤਿਸ ਕੀ ਕੀਮਤ ਨਾ ਪਵੈ ਭਾਈ। ਊਚਾ ਅਗਮ ਅਪਾਰ, ਜੰਤ ਪ੍ਰਤਪਾਲ ਭਾਈ। ਨਿਤ ਨਿਤ ਕਰਦਾ ਸਾਰ, ਸਤਿਗੁਰ ਪੂਰਾ ਭੇਟਿਆ ਭਾਈ। ਸ਼ਬਦ ਮਿਲਾਵਨ ਹਾਰ, ਸੱਚੇ ਚਰਨ ਸੇਵੀਆ ਹੈ ਭਾਈ। ਭ੍ਰਮ ਭਉ ਹੋਵੈ ਨਾਸ, ਮਿਲ ਸੰਤ ਸਭਾ ਮਨ ਮਾਂਝੀਐ ਭਾਈ।
ਹਰ ਕੈ ਨਾਮ ਨਿਵਾਸ। ਮਿਟੈ ਅੰਧੇਰਾ ਅਗਿਆਨਤਾ ਭਾਈ। ਕਮਲ ਹੋਵੈ ਪਰਗਾਸ। ਗੁਰ ਬਚਨੀ ਸੁਖ ਉਪਜੈ ਭਾਈ। ਸਭ ਫਲ ਸਤਿਗੁਰ ਪਾਸ। ਮੇਰਾ ਤੇਰਾ ਛੋਡੀਐ ਭਾਈ। ਹੋਈਐ ਸਭ ਕੇ ਧੂਰ। ਘਟ ਘਟ ਬ੍ਰਹਮ ਪਸਾਰਿਆ ਭਾਈ। ਪੇਖੈ ਸੁਣੈ ਹਜੂਰ। ਜਿਤ ਦਿਨ ਵਿਸਰੈ ਪਾਰ ਬ੍ਰਹਮ ਭਾਈ, ਤਿਤ ਦਿਨ ਮਰੀਐ ਚੂਰ। ਕਰਨ ਕਰਾਵਨ ਸਮਰਥ ਭਾਈ। ਸਰਬ ਕਲਾ ਭਰਪੂਰ। ਪ੍ਰੇਮ ਪਦਾਰਥ ਨਾਮ ਹੈ ਭਾਈ। ਮਾਇਆ ਮੋਹ ਬਿਨਾਸ਼। ਤਿਸ ਭਾਵੈ ਤਾਂ ਮੇਲ ਲਏ ਭਾਈ। ਹਿਰਦੈ ਨਾਮ ਨਿਵਾਸ। ਗੁਰਮੁਖ ਕਮਲ ਪਰਗਾਸੀਆ ਭਾਈ। ਹਿਰਦੈ ਹੋਵੈ ਪਰਗਾਸ। ਪ੍ਰਗਟ ਭਇਆ ਪਰਤਾਪ ਪ੍ਰਭ ਪਾਏ। ਮੌਲਿਆ ਧਰਤ ਆਕਾਸ। ਗੁਰ ਪੂਰੈ ਸੰਤੋਖਿਆ ਭਾਈ। ਅਹਨਸ ਲਾਗਾ ਭਾਉ। ਰਸਨਾ ਰਾਮ ਰਵੈ ਸਦਾ ਭਾਈ।
ਸਾਚਾ ਸਾਧ ਸੁਆਉ। ਕਰਨੀ ਸੁਣ ਸੁਣ ਜੀਵਿਆ ਭਾਈ, ਨਿਹਚਲ ਪਾਇਆ ਥਾਉ। ਜਿਸ ਪਰਤੀਤ ਨਾ ਆਵਈ ਭਾਈ, ਸੋ ਜੀਅੜਾ ਜਲ ਜਾਉ। ਬਹੁ ਗੁਣ ਮੇਰੇ ਸਾਹਿਬੈ ਭਾਈ, ਹਉ ਤਿਸ ਕੈ ਬਲ ਜਾਉ। ਉਹ ਨਿਰਗੁਣਿਆਰੇ ਪਾਲਦਾ ਭਾਈ, ਦੇ ਨਿਥਾਵੇ ਥਾਉ। ਰਿਜਕ ਸੰਬਾਹੇ ਸਾਸ ਸਾਸ ਭਾਈ, ਗੂੜਾ ਜਾ ਕਾ ਨਾਉ। ਜਿਸ ਗੁਰ ਸਾਚਾ ਭੇਟੀਐ ਭਾਈ, ਪੂਰਾ ਤਿਸ ਕਰ ਮਾਉ। ਤਿਸ ਬਿਨ ਘੜੀ ਨਾ ਜੀਵੀਐ ਭਾਈ, ਸਰਬ ਕਲਾ ਭਰਪੂਰ। ਸਾਸ ਗਿਰਾਸ ਨਾ ਵਿਸਰੈ ਭਾਈ, ਪੇਖੋ ਸਦਾ ਹਜੂਰ। ਸਾਧੂ ਸੰਗ ਮਿਲਾਇਆ ਭਾਈ, ਸਰਬ ਰਹਿਆ ਭਰਪੂਰ। ਜਿਨਾ ਪ੍ਰੀਤ ਨਾ ਲੱਗੀਆ ਭਾਈ, ਸੇ ਨਿਤ ਨਿਤ ਮਰਦੇ ਝੂਰ। ਆਂਚਲ ਲਾਏ ਤਰਾਇਆ ਭਾਈ, ਭਵਜਲ ਦੁਖ ਸੰਸਾਰ।
ਕਰ ਕਿਰਪਾ ਨਦਰ ਨਿਹਾਲਿਆ ਭਾਈ। ਕੀਤੋਨ ਅੰਗ ਅਪਾਰ। ਮਨ ਤਨ ਸੀਤਲ ਹੋਇਆ ਭਾਈ। ਭੋਜਨ ਨਾਮ ਆਧਾਰ। ਨਾਨਕ ਤਿਸ ਸਰਨਾਗਤੀ ਪਾਈ। ਜੇ ਕਿਲਬਿਖ ਕਾਟਨ ਹਾਰ। ਮਨ ਤਨ ਸੀਤਲ ਹੋਇਆ ਭਾਈ। ਭੋਜਨ ਨਾਮ ਆਧਾਰ। ਨਾਨਕ ਤਿਸ ਸਰਨਾਗਤੀ ਪਾਈ। ਜੇ ਕਿਲਬਿਖ ਕਾਟਨ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ।